ਜਲਦੀ ਤੋਂ ਜਲਦੀ।
ਵਿਧਾਨ ਸਭਾ ਹਲਕਾ tarntaran ਵਿੱਚ ਜਿਹੜੀ ਜਿਮਨੀ ਚੋਣ ਹੋਣ ਜਾ ਰਹੀ ਹੈ ਅੱਜ ਮੰਗਲਵਾਰ ਸਵੇਰੇ, ਔਰ ਇਸ ਦੌਰਾਨ ਜਿਹੜੇ ਕੀ ਆ ਹਲਕੇ ਵਿੱਚ ਜਿਹੜੇ ਵੱਖ-ਵੱਖ ਉਮੀਦਵਾਰ ਹਨ, ਜਿਵੇਂ ਕਾਂਗਰਸ ਪਾਰਟੀ ਦੇ ਉਮੀਦਵਾਰ ਹਨ, ਅਕਾਲੀ ਦਲ ਤੋਂ ਉਮੀਦਵਾਰ ਹਨ, ਔਰ ਇਸੇ ਤਰ੍ਹਾਂ ਜਿਹੜੇ ਉਹ ਆਪਣੀ ਵੋਟ ਇਸਤੇਮਾਲ ਕਰ ਚੁੱਕੇ ਹਨ। ਸਾਡੇ ਨਾਲ ਮੌਜੂਦ ਹਨ ਹਰਜੀਤ ਸਿੰਘ ਸੰਧੂ, ਜੋ ਭਾਰਤੀ ਜਨਤਾ ਪਾਰਟੀ ਦੇ ਇੱਥੋਂ ਉਮੀਦਵਾਰ ਹਨ। ਉਹਨਾਂ ਨੇ ਆਪਣੀ ਵੋਟ ਦਾ ਇਸਤੇਮਾਲ ਕੀਤਾ ਹੈ। ਉਸ ਤੋਂ ਬਾਅਦ ਉਹਨਾਂ ਨਾਲ ਗੱਲ ਕਰਾਂਗੇ। ਸਰ, ਕਿਸ ਤਰ੍ਹਾਂ ਦਾ ਮਾਹੌਲ ਹੈ, ਇਲੈਕਸ਼ਨ ਕਮਿਸ਼ਨ ਦੇ ਕਿਸ ਤਰ੍ਹਾਂ ਦੇ ਇੰਤਜ਼ਾਮ ਹਨ, ਕੀ ਕਹਿਣਾ ਚਾਹੁੰਦੇ ਜੀ?
ਪਰ ਮੈਂ ਸਵੇਰ ਦਾ ਪਿੰਡਾਂ ਦੇ ਵਿੱਚ ਹਾਂ, ਲੋਕਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪ੍ਰਤੀ ਪਿਆਰ ਨਜ਼ਰ ਆਇਆ ਜੀ। ਜਿੱਥੇ ਵੀ ਗਏ ਆ, ਲੋਕਾਂ ਨੇ ਖੁਦ ਬਿਨਾਂ ਕਿਸੇ ਡਰ ਭੈ ਤੋਂ ਕਿ ਇਸ ਵਾਰ ਸਾਡੀ ਵੋਟ ਚੋਣ ਨਿਸ਼ਾਨ ਕਮਲ ਦੇ ਫੁੱਲ ਨੂੰ। ਤੇ ਗੁਰੂ ਕਿਰਪਾ ਕਰੇ, ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਪਵਿੱਤਰ ਧਰਤੀ ਹੈ, 14 ਨਵੰਬਰ ਨੂੰ ਇੱਕ ਇਤਿਹਾਸਿਕ ਜਿੱਤ, ਇਤਿਹਾਸਿਕ ਫ਼ੈਸਲਾ ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਨਜ਼ਰ ਆਊ।
ਕੋਈ ਤੁਹਾਨੂੰ ਲੱਗਾ ਹੋਵੇ ਕਿਤੇ ਵੀ ਕਿਤੇ ਦਬਾਅ ਬਣਾਇਆ ਗਿਆ ਜਾਂ ਵਰਕਰਾਂ ਤੇ ਜਾਂ ਕਿਤੇ ਛਿਟਪੁੱਟ ਕੋਈ ਗੱਲਬਾਤ ਹੋਈ ਹੋਵੇ?
ਤੁਸੀਂ ਦੇਖਿਆ ਜਾਂ ਪਿਛਲੇ ਦਿਨਾਂ 'ਚ ਵੀ ਜੋ ਕੁਝ ਇਹ ਕਰ ਸਕਦੇ ਇਹਨਾਂ ਲੋਕਾਂ ਨੇ ਕੀਤਾ, ਪਰ ਭਾਰਤੀ ਜਨਤਾ ਪਾਰਟੀ ਦੇ ਵਰਕਰ ਬੂਥ ਬੂਥ ਪੱਧਰ ਤੱਕ ਇੰਨੇ ਮਜ਼ਬੂਤ ਹੋ ਗਏ ਆ, ਉਹ ਇਹਨਾਂ ਲੋਕਾਂ ਦੇ ਬਹਿਕਾਵੇ ਡਰ ਦੇ ਵਿੱਚ ਨਹੀਂ ਆਉਂਦੇ, ਨਾ ਉਹ ਸ਼ਿਕਾਇਤਾਂ ਵਾਲੇ ਮਸਲੇ 'ਚ ਆਉਂਦੇ। ਉਹ ਕਹਿੰਦੇ ਇਹਨਾਂ ਨੂੰ ਜਵਾਬ ਜਿਹੜਾ ਜਿੱਦਾਂ ਦੇਣਾ ਉਦਾਂ ਹੀ ਦੇਵਾਂਗੇ, ਤੇ ਦੇ ਵੀ ਰਹੇ ਨੇ। ਤੇ ਡਟ ਕੇ ਤੁਸੀਂ ਪਿੰਡਾਂ 'ਚ ਵੀ ਜਾ ਕੇ ਵੇਖੋ, ਮੈਂ ਬੁਰਜ 195, ਗੰਡੀਵਿੰਡ, ਸੋਲ, ਸੈਣ ਭਗਤ ਸਿੰਘ ਤਾਂਤੇ ਲੱਗੇ, ਉੱਥੇ ਬੂਥਾਂ ਦੇ ਉੱਤੇ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਆ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਫਤਵਾ ਦੇ ਰਹੇ।
ਸਰਹੱਦੀ ਬੈਲਟ ਹੋਣ ਦੇ ਨਾਤੇ ਹਲਕੇ ਵਿੱਚ ਕਈ ਅਜਿਹੇ ਪਿੰਡ ਵੀ ਆਉਂਦੇ ਸਰਹੱਦ ਦੇ ਨਾਲ ਲੱਗਦੇ ਆ, ਉੱਥੇ ਵੀ ਪਹਿਲਾਂ ਕਦੀ ਵੀ BJP ਦਾ ਕਦੀ ਨਾਮ ਨਹੀਂ ਨਜ਼ਰ ਆਉਂਦਾ ਹੁੰਦਾ, ਝੰਡਾ ਨਹੀਂ ਦਿਖਾਉਂਦਾ, ਇਹ ਹੁਣ ਅੱਜ ਬੂਥ ਵੀ ਲੱਗਣ ਲੱਗ ਪਿਆ।
ਇਹੀ ਤਾਂ ਵਹਿਮ ਕੱਢ ਰਹੇ ਨੇ ਭਾਰਤੀ ਜਨਤਾ ਪਾਰਟੀ ਦੇ ਵਰਕਰ। ਆਹ ਤੁਸੀਂ ਬੁਰਜ 169 ਦੇਖ ਲਓ, ਸੋਲ ਦੇਖ ਲਓ ਜੀ, ਚਹਿਲ ਪਿੰਡ ਦੇਖ ਲਓ ਜੀ, ਨੌਸ਼ਹਿਰੇ ਵਾਲੇ ਸਾਈਡ ਢਾਲਾ ਦੇਖ ਲਓ। ਗੁਰੂ ਕਿਰਪਾ ਕਰੇ, ਇੱਕ ਵਾਰੀ ਲੋਕਾਂ ਦੇ ਦਿਲਾਂ 'ਚ ਖੁਸ਼ੀ ਆ ਪੂਰੀ। ਦੂਜੀਆਂ ਪਾਰਟੀਆਂ ਨੇ ਤੇ ਸਵੇਰੇ 9-10 ਵਜੇ ਜਾ ਕੇ ਹੌਲੀ ਹੌਲੀ ਟੈਂਟ ਟੁੰਟ ਲਾਇਆ ਹੋਊ, ਐਤਕੀ ਭਾਰਤੀ ਜਨਤਾ ਪਾਰਟੀ ਦੇ ਵਰਕਰ 6 ਵਜੇ ਹੀ ਤੁਹਾਨੂੰ ਐਨ ਪੰਡਾਲ ਸਜੇ ਖੁਸ਼ੀ ਚਿਹਰਿਆਂ ਤੇ ਲੱਗਦਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਰੀਤੀਆਂ ਨੀਤੀਆਂ ਤੋਂ ਖੁਸ਼ ਆ। ਇਤਿਹਾਸਕ ਫ਼ੈਸਲਾ 14 ਨਵੰਬਰ ਨੂੰ ਤੁਹਾਡੇ ਸਾਹਮਣੇ ਆਊਗਾ, ਪੂਰੇ ਵਿਸ਼ਵਾਸ ਦੇ ਨਾਲ ਕਹਿ ਰਿਹਾ।
ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਜਿਹੜੀ ਸਖਤੀ ਕੀਤੀ ਗਈ ਹੈ, ਜੇ ਵੇਖਿਆ ਜਾਵੇ ਐਸਐਸਪੀ ਨੂੰ ਵੀ ਮੁਅੱਤਲ ਕਰ ਦਿੱਤਾ ਗਿਆ ਵਾ, ਤੁਹਾਨੂੰ ਲੱਗ ਰਿਹਾ ਕਿ ਟਰਾਂਸਪੇਰੈਂਸੀ ਨਾਲ ਸਾਰਾ ਕੰਮ ਚੱਲ ਰਿਹਾ?
ਦੇਖੋ ਜੀ, ਮਾਨਯੋਗ ਇਲੈਕਸ਼ਨ ਕਮਿਸ਼ਨ ਦਾ ਅਸੀਂ ਸਵਾਗਤ ਕਰਦੇ ਹਾਂ ਕਿ ਜਿੱਥੇ ਵੀ ਅੱਜ ਕੱਲ੍ਹ ਪਿਛਲੇ ਸਮੇਂ 'ਚ ਵੀ ਜਿੱਥੇ ਵੀ ਧਿਆਨ 'ਚ ਦਿੱਤੀ ਗਈ ਹੈ, ਮਾਨਯੋਗ ਇਲੈਕਸ਼ਨ ਕਮਿਸ਼ਨ ਨੇ ਹਰੇਕ ਗੱਲ ਨੂੰ ਦੇਖਦੇ ਹੋਇਆ ਮੈਰਿਟ ਤੇ ਉਸ ਚੀਜ਼ ਨੂੰ ਲਿਆ। ਪਰ ਇਹਨਾਂ ਦੀ ਪਿਛਲੇ ਸਮੇਂ ਦੀਆਂ ਜਿਹੜੀਆਂ ਸਿੱਧੀਆਂ ਹੀ ਸ਼ਾਮ ਦੰਡ ਭੇਦ ਸਿਸੋਦੀਆ ਵੱਲੋਂ ਕਹਿਣਾ, ਉਸ ਚੀਜ਼ ਦੇ ਵਿੱਚ ਖਾਸ ਕਰ ਸਾਡੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਪੂਰੇ ਤਤਪਰ। ਸ਼ਰਾਰਤਾਂ ਰਾਤ ਵੀ ਬੜਾ ਕੁਝ ਕੀਤਾ ਇਹਨਾਂ ਨੇ, ਪਰ ਇਹ ਆ ਕਿ ਭਾਰਤੀ ਜਨਤਾ ਪਾਰਟੀ ਦੇ ਅੱਗੇ ਇਹਨਾਂ ਦਾ ਜਿਹੜਾ ਟਿਕਣਾ ਉਹ ਬਹੁਤ ਮੁਸ਼ਕਲ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੇ, ਸਮਾਂ ਥੋੜਾ ਰਹਿ ਗਿਆ VOTING 'ਚ?
ਮੈਂ ਤਾਂ ਵੋਟਰਾਂ ਨੂੰ ਇਹੀ ਅਪੀਲ ਕਰਦਾ ਕਿ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਪਵਿੱਤਰ ਧਰਤੀ ਤੇ ਰਹਿਣ ਵਾਲੇ ਸਾਰੇ ਸੂਝਵਾਨ ਵੋਟਰਾਂ ਨੂੰ ਕਿ ਆਓ ਤਕੜੇ ਹੋ ਕੇ ਮੁੜ ਰੰਗਲੇ ਪੰਜਾਬ ਦੀ ਇਸ ਜਿਮਨੀ ਇਲੈਕਸ਼ਨ ਤੋਂ ਨੀਂਹ ਰੱਖੀਏ। ਆਪੋ ਆਪਣੀ ਵੋਟ ਜਿਹੜੀ ਉਹ ਸਾਰੇ ਕੰਮ ਛੱਡ ਕੇ ਅੱਜ ਜਿੱਥੇ ਵੀ ਬੂਥ ਤੇ ਨੇ, ਜਿੱਥੇ ਵੀ ਲੋਕਾਂ ਦੇ ਪਿੰਡਾਂ ਦੇ ਵਿੱਚ ਨੇ, ਅੱਜ ਪਹਿਲ ਦੇ ਆਧਾਰ ਤੇ ਆਪਣੀ ਵੋਟ ਪਾਓ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਇਲਾਕੇ ਦਾ, ਸਾਡੇ ਬੱਚਿਆਂ ਦਾ ਜੋ ਹਾਲਾਤ ਹੈ ਤਰਨਤਾਰਨ ਦੇ, ਇੱਕ ਸਹਿਮ ਦਾ ਡਰ ਦਾ ਮਾਹੌਲ ਦੂਰ ਹੋ ਸਕੇ। ਇਸ ਕਰਕੇ ਤੁਹਾਡੀ ਵੋਟ 'ਚ ਬੜੀ ਤਾਕਤ ਆ। ਆਓ ਤਕੜੇ ਹੋ ਕੇ ਜਿਹੜੀ ਆਪੋ ਆਪਣੀ ਵੋਟ ਦਾ ਪਾਉਣ ਜ਼ਰੂਰ ਆਓ।
ਧੰਨਵਾਦ। ਇਹ ਸਨ ਭਾਰਤੀ ਜਨਤਾ ਪਾਰਟੀ ਤੋਂ ਉਮੀਦਵਾਰ ਹਰਜੀਤ ਸਿੰਘ ਸੰਧੂ, ਜਿਨ੍ਹਾਂ ਨੇ ਹਰ ਵੋਟਰ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੀ ਵੋਟ ਦਾ ਇਸਤੇਮਾਲ ਕਰਨ, ਜ਼ਰੂਰ ਪੁੱਜਣ ਤਾਂ ਕਿ ਅੱਗੇ ਸੁਨਹਿਰਾ ਭਵਿੱਖ ਜਿਹੜਾ ਬਣਾਇਆ ਜਾ ਸਕੇ। ਰਮਨ ਚਾਵਲਾ, Jagbani ਟੀਵੀ, ਤਰਨਤਾਰਨ।